ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਵੀਰ ਜੀ ਸਾਰਿਆਂ ਦਾ ਜੀ। ਅੱਜ ਤੁਹਾਨੂੰ ਆਪਾਂ ਦੋ ਤਿੰਨ ਨਿਊ ਮਾਡਲ ਟ੍ਰੇਲਰ ਦਿਖਾਉਂਦੇ ਹਾਂ ਜੀ। ਆਹ ਦੇਖ ਸਕਦੇ ਹੋ, ਚੌਦਾਂ ਬਾਈ ਸੱਤ, ਸਾਢੇ ਤਿੰਨ ਫੁੱਟ ਵਿੱਡ ਹੈ ਜੀ, ਬਾਡੀ ਢਾਈ ਫੁੱਟ ਹੈ ਜੀ ਟ੍ਰੇਲਰ ਦੀ। ਲਾਈਟਾਂ ਲੱਗੀਆਂ ਹੋਈਆਂ ਨੇ ਜੀ, ਦੇਖ ਸਕਦੇ ਹੋ। ਲਾਈਟਾਂ ਵੀ ਵਧੀਆ ਵਾਲੀਆਂ ਲੱਗੀ ਹੋਈਆਂ ਨੇ ਵੀਰ ਜੀ, ਕੋਈ ਨੋਰਮਲ ਲਾਈਟ ਨਹੀਂ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ ਜੀ। ਬ੍ਰੇਕਾਂ ਨਾਲ ਬ੍ਰੇਕ ਮਿਚਣਗੇ ਜੀ, ਬ੍ਰੇਕਾਂ ਨਾਲ ਬ੍ਰੇਕ ਚੱਲਣਗੇ, ਇੰਡੀਕੇਟਰਾਂ ਨਾਲ ਇੰਡੀਕੇਟਰ, ਪਾਰਕਿੰਗ ਨਾਲ ਪਾਰਕਿੰਗ। ਪਿੱਛੇ ਵੱਡੀ ਲਾਈਟਾਂ ਨੇ ਜੀ, ਦੇਖ ਸਕਦੇ ਹੋ। M E W MoHaN EnTerPrises workshop. ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਟ੍ਰੇਲਰ ਰੈਡੀ ਹੋਇਆ ਵੀਰ ਜੀ, ਦੇਖ ਸਕਦੇ ਹੋ ਜੀ। ਚੌਦਾਂ ਬਾਈ ਸੱਤ ਫੁੱਟ ਡਬਲ ਜੈਕ ਦੇ ਵਿੱਚ ਰੈਡੀ ਹੋਇਆ ਹੈ ਜੀ। ਦੋ ਸਾਲ ਦੀ ਗਰੰਟੀ ਦੇ ਵਿੱਚ ਜੈਕ ਹੈ ਜੀ, ਪੱਚੀ ਤੀਹ ਪੈਸੇ ਟਾਇਰ ਹੈ ਜੀ। ਆਹ ਤਾਰਾਂ ਦੀ ਵਾਇਰਿੰਗ ਹੈ ਜੀ, ਦੇਖ ਸਕਦੇ ਹੋ ਲਾਈਟਾਂ ਦੀ। ਫੁੱਲ ਮੋਡੀਫਾਈਡ ਟ੍ਰੇਲਰ ਹੈ ਵੀਰ ਜੀ, ਤੀਹ ਕੁਇੰਟਲਾਂ ਦਾ ਟ੍ਰੇਲਰ ਹੈ ਜੀ, ਆਰਡਰ ਤੇ ਰੈਡੀ ਹੋਇਆ ਹੈ ਜੀ। ਸ਼ਾਮ ਲਈ ਜਾਣਾ ਹੈ ਜੀ ਯੂਪੀ ਦੇ ਵਿੱਚ। ਉਹ ਦੇਖ ਸਕਦੇ ਹੋ ਜੀ, ਬਾਈ ਲੈਣ ਲਈ ਆਏ ਬੈਠੇ ਨੇ, ਇਹਨਾਂ ਦੀ ਗੱਡੀ ਆ ਰਹੀ ਹੈ ਜੀ। ਆਹ ਦੇਖ ਸਕਦੇ ਹੋ ਜੀ, ਫੁੱਲ ਮੋਡੀਫਾਈ ਕੀਤਾ ਹੈ ਜੀ, ਪੂਰਾ ਕਸਟਮਾਈਜ਼ ਟ੍ਰੇਲਰ ਰੈਡੀ ਹੋਇਆ ਹੈ ਜੀ। ਕਿਸੇ ਹੋਰ ਵੀਰ ਨੇ ਰੈਡੀ ਕਰਾਉਣਾ ਹੋਵੇ, ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਮੋਬਾਈਲ ਨੰਬਰ ਦੇ ਦਾਂਗੇ ਵੀਰ ਜੀ, ਫੋਨ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ ਜੀ ਤੇ ਔਨਲਾਈਨ ਬੁਕਿੰਗ ਵੀ ਕਰ ਸਕਦੇ ਹੋ। ਟ੍ਰੇਲਰ ਆਪਣੇ ਕੋਲ ਸਾਰੇ ਹੀ ਸਾਈਜ਼ ਅਵੇਲੇਬਲ ਖੜੇ ਆ ਵੀਰ ਜੀ। MoHAN EnTerPrises workshop AmBaLa ਸ਼ਹਿਰ, ਭੇਵੇ ਰੋਡ ਤੇ। ਨੈੱਟ ਤੇ ਕਿਤੇ ਵੀ ਤੁਸੀਂ ਸਰਚ ਮਾਰ ਸਕਦੇ ਹੋ ਜੀ MoHAN EnTerPrises ਪਾ ਕੇ। ਮੋਬਾਈਲ ਨੰਬਰ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ ਵੀਰ ਜੀ, ਸੱਤ ਜ਼ੀਰੋ ਦੋ ਸੱਤ ਸੱਤ ਦੁਬਾਰਾ ਸੱਤ ਸੱਤ ਇੱਕ ਅੱਠ ਇੱਕ, ਸੱਤਰ ਦੋ ਸੌ ਸਤੱਤਰ ਫੇਰ ਦੁਬਾਰਾ ਸਤੱਤਰ ਇੱਕ ਸੌ ਇਕਿਆਸੀ। ਇਸ ਨੰਬਰ 'ਤੇ ਫੋਨ ਕਰਕੇ ਤੁਸੀਂ ਟ੍ਰੇਲਰਾਂ ਦੀ ਫੋਟੋਆਂ ਤੇ ਵੀਡੀਓ ਮੰਗਾ ਸਕਦੇ ਹੋ ਜੀ। ਆ ਤੇਰਾਂ ਆ ਵੀ ਚੌਦਾਂ ਬਾਈ ਸੱਤ ਫੁੱਟ ਸਾਈਜ਼ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਵੀਰ ਜੀ, ਬਾਕੀ ਮੌਕੇ 'ਤੇ ਘੱਟ ਵੱਧ ਹੋ ਜਾਊਗਾ ਜੀ। ਆਹ ਸਾਈਡ 'ਤੇ ਬਾਰਾਂ ਬਾਈ ਸਾਢੇ ਛੇ ਹੈ ਜੀ। ਆਹ ਨੀਲਾ ਆ ਵੀ ਆਰਡਰ 'ਤੇ ਤਿਆਰ ਹੋਇਆ ਜੀ, ਟਾਇਰ ਬਾਈ ਆਪਣੇ ਲੈ ਕੇ ਆਣਗੇ।
ਆਹ ਤੇਰਾਂ ਬਾਏ ਸੱਤ ਹੈ ਜੀ, ਚਾਸੀ ਗ੍ਰੇ ਸਨਸਟਰੋਂਗ ਕਲਰ। ਆਹ ਰੋਇਲ ਬਲੂ ਨੀਲਾ ਆ ਵੀ ਜਾਣ ਵਾਸਤੇ ਰੈਡੀ ਹੋ ਰਿਹਾ ਹੈ ਜੀ। ਟਾਇਰ ਚੇਂਜ ਹੋ ਰਹੇ ਨੇ। ਆਹ ਦੇਖ ਸਕਦੇ ਹੋ, ਛੋਟਾ ਹਾਥੀ ਬਾਈ ਲੈ ਕੇ ਆਏ ਨੇ, ਇਹਦੇ ਪਿੱਛੇ ਪੈ ਕੇ ਜਾਊਗਾ ਜੀ। ਦੇਖ ਸਕਦੇ ਹੋ ਜੀ। ਐਮ ਈ ਡਬਲਿਊ ਪਾ ਕੇ ਤੁਸੀਂ ਇੰਸਟਾਗ੍ਰਾਮ, ਫੇਸਬੁੱਕ, YouTube ਕਿਤੇ ਵੀ ਸਰਚ ਮਾਰ ਸਕਦੇ ਹੋ ਵੀਰ ਜੀ। MoHAN EnTerPrises, ਐਮ ਤੋਂ ਮੋਹਨ, ਈ ਤੋਂ ਇੰਟਰਪ੍ਰਾਈਜ਼, ਡਬਲਿਊ ਤੋਂ ਵਰਕਸ਼ਾਪ। ਕੋਈ ਵੀ ਸਾਈਜ਼ ਟ੍ਰੇਲਰ ਰੈਡੀ ਕਰਾਉਣਾ ਹੋਵੇ, ਇਸ ਮੋਬਾਈਲ ਨੰਬਰ 'ਤੇ ਕੰਟੈਕਟ ਕਰਕੇ ਔਨਲਾਈਨ ਵੀ ਬੁਕਿੰਗ ਕਰ ਸਕਦੇ ਹੋ। ਜਿਹੜੇ ਵੀਰ ਦੂਰ ਤੋਂ ਆਉਂਦੇ ਨੇ, ਔਨਲਾਈਨ ਬੁਕਿੰਗ ਕਰਦੇ ਨੇ, ਬਾਕੀ ਆਪਣੇ ਕੋਲ ਪਹੁੰਚ ਕੇ ਵੀ ਬੁਕਿੰਗ ਕਰ ਸਕਦੇ ਹੋ ਤੁਸੀਂ। ਬੁਕਿੰਗਾਂ ਚੱਲ ਰਹੀਆਂ ਨੇ ਹੁਣ ਵੀਰ ਜੀ। ਟ੍ਰੇਲਰ ਬਹੁਤ ਰੈਡੀ ਹੋ ਰਹੇ ਆ ਜੀ। ਇੰਨੇ ਟ੍ਰੇਲਰਾਂ ਦੀ ਇਕੱਲੇ ਇਕੱਲੇ ਦਾ ਰਿਵਿਊ ਨਹੀਂ ਕਰਾ ਸਕਦੇ ਤੁਹਾਨੂੰ। ਜਿਵੇਂ ਦਾ ਵੀ ਤੁਸੀਂ ਚਾਹੀਦਾ, ਉੱਦਾਂ ਦਾ ਹੀ ਆਪਾਂ ਤਿਆਰ ਕਰ ਦਾਂਗੇ ਜੀ। ਵੀਡੀਓ ਆਪਣੀ ਪੂਰੀ ਦੇਖਿਆ ਕਰੋ ਜੀ ਅਤੇ ਲਾਈਕ ਅਤੇ ਕਮੈਂਟ ਵੀ ਕਰਿਆ ਕਰੋ ਅਤੇ ਸ਼ੇਅਰ ਵੀ ਕਰਿਆ ਕਰੋ, ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ। ਅਸੀਂ ਤੁਹਾਨੂੰ ਨਿਊ ਨਿਊ ਮਾਡਲ ਦਿਖਾਉਂਦੇ ਰਹਾਂਗੇ ਵੀਰ ਜੀ। ਇੱਕ ਦੋ ਦਿਨ ਦੇ ਵਿੱਚ ਛੇ ਪੀਸ ਆਪਣੇ ਕੋਲ ਸਾਢੇ ਸੋਲਾਂ ਫੁੱਟ ਅਤੇ ਸਵਾ ਸੱਤ ਫੁੱਟ ਦੇ ਰੈਡੀ ਹੋ ਰਹੇ ਆ ਵੀਰ ਜੀ। ਇੱਕੋ ਬੰ ਇੱਕੋ ਵੀਰ ਨੇ ਰੈਡੀ ਕਰਾਏ ਆ ਜੀ। ਉਹਨਾਂ ਦੀ ਵੀਡੀਓ ਪਾਵਾਂਗੇ ਤੁਹਾਨੂੰ ਜ਼ਰੂਰ, ਸਪੈਸ਼ਲ ਵੀਡੀਓ ਬਣਾਵਾਂਗੇ ਜੀ ਉਹਨਾਂ ਛੇ ਛੇ ਦੇ ਛੇ ਟ੍ਰੇਲਰਾਂ ਦੀ। ਇੱਕੋ ਸਾਈਜ਼ ਹੈ ਜੀ, ਇੱਕੋ ਮਾਡਲ ਹੈ ਜੀ, ਇੱਕੋ ਕਲਰ ਹੈ ਜੀ। ਉਹ ਰੈਡੀ ਹੋ ਰਹੇ ਆ, ਦੋ ਚਾਰ ਦਿਨ ਵੇਟ ਕਰੋ, ਉਹਨਾਂ ਦੀ ਵੀਡੀਓ ਪਾਵਾਂਗੇ ਤੁਹਾਨੂੰ। ਅਤੇ ਆਪਣੇ YouTube channel 'ਤੇ ਸਾਰੇ ਹੀ ਟ੍ਰੇਲਰਾਂ ਦੀ ਵੀਡੀਓ ਅਪਲੋਡ ਹੈ ਜੀ। ਕੋਈ ਵੀ ਸਾਈਜ਼ ਤੁਸੀਂ ਚੈੱਕ ਕਰ ਸਕਦੇ ਹੋ ਜੀ। ਐਮ ਈ ਡਬਲਿਊ ਗਿਆਰਾਂ ਫੁੱਟ, ਬਾਰਾਂ ਫੁੱਟ, ਤੇਰਾਂ ਫੁੱਟ ਪਾ ਕੇ ਕੁਛ ਵੀ ਚੈੱਕ ਕਰ ਸਕਦੇ ਹੋ ਜੀ। ਵੀਡੀਓ ਪੂਰੀ ਦੇਖਿਆ ਕਰੋ ਵੀਰ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।